ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਹੀ official YouTube channel Guru Kirpa Cloth House Kamana ਤੇ। ਅੱਜ ਆਪਾਂ ਜੀ ਤੁਹਾਡੇ ਲਈ ਲੈ ਕੇ ਆਏ ਹਾਂ Burberry cotton ਦੇ ਜੀ ਕੱਟ ਪੀਸ। ਤਿੰਨ ਪਾਰਸਲ ਆਪਣੇ ਕੋਲੇ ਆਏ ਹੋਏ ਨੇ ਜੀ। ਬੇਨਤੀ ਹੈ ਜੀ ਮੇਰੀਆਂ ਭੈਣਾਂ ਨੂੰ, ਜਿਨ੍ਹਾਂ ਨੇ ਹਜੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਇੱਕ ਵਾਰੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲੈਣ ਜੀ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਆਉਂਦੀ ਰਹੇ। ਆਪਾਂ ਜੀ ਓਪਨ ਕਰ ਰਹੇ ਹਾਂ ਜੀ, ਆਪਣੇ ਕੋਲੇ Burberry cotton ਦੇ ਕੱਟ ਪੀਸ ਆਏ ਹੋਏ ਨੇ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਣੇ ਕੋਲੇ ਪਹਿਲਾਂ ਵੀ ਐਵੇਂ ਦੇ ਕੱਟ ਪੀਸ ਆਏ ਸੀਗੇ, ਹੁਣ ਆਪਾਂ ਹੋਰ ਤੁਹਾਡੇ ਲਈ ਲੈ ਕੇ ਆਏ ਜੀ ਇਹਦੇ ਜੀ Burberry cotton ਦੇ ਕੱਟ ਪੀਸ ਜੀ। ਆ ਲਓ ਜੀ, ਆਪਾਂ ਤੁਹਾਨੂੰ ਸ਼ੋਅ ਕਰਾਂਗੇ, ਯਾਨੀ ਕਿ ਇਹਨਾਂ ਦੀ ਫੋਟੋ ਆਪਾਂ ਤੁਹਾਨੂੰ ਅਲੱਗ ਤੋਂ ਵੀ ਪ੍ਰੋਵਾਈਡ ਕਰਵਾ ਦਾਂਗੇ। ਇੱਕ ਵਾਰੀ ਤੁਸੀਂ ਪੀਸ ਚੈੱਕ ਕਰ ਸਕਦੇ ਹੋ ਇਹਦੇ ਵਿੱਚੋਂ। ਆ ਲਓ ਜੀ, ਇਹਦੇ ਵਿੱਚ ਵੀ ਤੁਹਾਨੂੰ ਪੰਜ ਪੰਜ ਮੀਟਰ ਦੇ, ਦੋ ਦੋ ਮੀਟਰ ਦੇ ਸਾਰੀ ਤਰ੍ਹਾਂ ਦੀ ਕੱਟ ਮਿਲੇਗੀ ਤੇ ਪਿਆਰੀ ਜੀ ਕੱਟ ਰਹਿਣ ਵਾਲੀ ਆ। Burberry cotton ਦੇ ਕੱਟ ਪੀਸ ਨੇ ਜੀ ਤੇ ਲਿਨਨ ਦੇ ਕੱਟ ਪੀਸ ਵੀ ਤੁਹਾਨੂੰ ਮਿਲਣਗੇ ਇਹਦੇ ਵਿੱਚੋਂ। ਲਓ ਜੀ, ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਜੀ, ਆਪਣੇ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰੋ ਜੀ, ਪਰਸਨਲੀ ਮੈਸੇਜ ਕਰੋ। ਆਪਾਂ ਤੁਹਾਨੂੰ ਇਹਨਾਂ ਦੀਆਂ ਫੋਟੋਆਂ ਤੇ ਇਹਨਾਂ ਦੀ ਕੱਟ ਬਾਰੇ ਅਲੱਗ ਤੋਂ ਜਾਣਕਾਰੀ ਦੇ ਦਾਂਗੇ। ਕਿਸੇ ਨੂੰ ਵੀ ਚਾਹੀਦੇ ਹੋਣ ਘਰ ਬੈਠੇ ਅਗਰ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਇਹ ਵਾਲੇ ਕੱਟ ਪੀਸ ਤੁਹਾਨੂੰ ਘਰ ਬੈਠੇ ਵੀ ਮਿਲ ਜਾਣਗੇ। ਉਸ ਤੋਂ ਬਾਅਦ ਆਪਾਂ ਜੀ ਸੈਕੰਡ ਗੱਠ ਜਿਹੜੀ ਸੈਕੰਡ ਪਾਰਸਲ ਆ ਉਹ ਓਪਨ ਕਰ ਰਹੇ ਹਾਂ, ਇਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਵੀ ਇਹਦੇ ਵਿੱਚ ਵੀ ਕਾਫੀ ਕਲਰ ਨੇ। ਲਓ ਜੀ, ਲਓ ਜੀ, ਇਹ ਸੈਕੰਡ ਪਾਰਸਲ ਦੇ ਕਲਰ ਨੇ ਜੀ, ਅਲੱਗ ਤੋਂ ਫੋਟੋ ਜੀ ਪ੍ਰੋਵਾਈਡ ਹੋ ਜਾਏਗੀ। ਜ਼ਿਆਦਾ ਲੰਬੀ ਵੀਡੀਓ ਨਹੀਂ ਕਰਦੇ ਜੀ ਆਪਾਂ। ਲਓ ਜੀ, ਆਪਾਂ ਬਸ ਪੰਜ ਸੱਤ ਮਿੰਟ ਦੀ ਵੀਡੀਓ ਦੇ ਵਿੱਚ ਤਿੰਨ ਪਾਰਸਲ ਕੈਪਚਰ ਕਰ ਲੈਣੇ ਨੇ। ਆ ਲਓ ਜੀ, ਤੁਸੀਂ ਦੇਖ ਸਕਦੇ ਹੋ ਜਿੰਨਾ ਵੀ ਇਹਦੇ ਵਿੱਚ ਸਟੱਫ ਆ। ਲਓ ਜੀ, ਮੇਨ ਇਹਦੇ ਵਿੱਚ ਲਿਨਨ ਦਾ ਤੇ ਬਰਬਰੀ ਦਾ ਪਾਰਸਲ ਤੁਹਾਨੂੰ ਮਿਲੇਗਾ। ਕਲਰ ਵੀ ਦੇਖ ਸਕਦੇ ਹੋ। ਤੀਸਰਾ ਪਾਰਸਲ ਹੈ ਜੀ, ਤੀਸਰੇ ਪਾਰਸਲ ਦੇ ਵੀ ਕਲਰ ਤੁਹਾਨੂੰ ਸ਼ੋਅ ਕਰਾਂਗੇ। ਲਓ ਜੀ, ਪੀਸ ਚੈੱਕ ਕਰਦੇ ਜਾਓ ਜੀ। ਲਓ ਜੀ, ਲਓ ਜੀ, ਬਾਕੀ ਅਗਰ ਤੁਸੀਂ ਘਰ ਬੈਠੇ ਵੀ ਮੰਗਵਾਉਣਾ ਚਾਹੁੰਦੇ ਹੋ ਤਾਂ ਘਰ ਬੈਠੇ ਵੀ ਮੰਗਵਾ ਸਕਦੇ ਹੋ। Home delivery ਦੀ ਫੈਸਿਲਿਟੀ ਅਵੇਲੇਬਲ ਆ ਅਗਰ ਚਾਹੀਦੇ ਹੋਣ ਜੀ ਕਿਸੇ ਨੂੰ। ਉਮੀਦ ਕਰਦੇ ਹਾਂ ਜੀ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਜ਼ਿਆਦਾ ਲੰਬੀ ਵੀਡੀਓ ਆਪਾਂ ਇਸ ਤਰ੍ਹਾਂ ਨਹੀਂ ਕਰਦੇ ਕਿਉਂਕਿ ਤੁਹਾਨੂੰ ਤੁਹਾਡਾ ਵੀ ਟਾਈਮ ਨਾ ਵੇਸਟ ਹੋਵੇ। ਧੰਨਵਾਦ ਜੀ।